ਰਣਜੀਤ ਸਿੰਘ ਦੇ ਟਾਈਮ ਤੋਂ ਲੈ ਕੇ, ਗੁਰੂ ਤੇਗ ਬਹਾਦਰ ਜੀ ਦੇ ਟਾਈਮ ਤੋਂ ਲੈ ਕੇ ਸਿਰਫ ਸ਼ਹੀਦੀਆਂ ਹੀ ਸ਼ਹੀਦੀਆਂ ਦਿੱਤੀਆਂ ਨੇ। ਉਹਨਾਂ ਨੇ ਕਦੇ ਵੀ ਕਿਸੇ ਵੀ ਧਰਮ ਤੇ ਜ਼ਬਰ ਨਹੀਂ ਕੀਤਾ। ਕਿਸੇ ਵੀ ਸਿੱਖ ਰਾਜ ਦੇ ਵਿੱਚ ਕੋਈ ਵੀ ਮੰਦਰ, ਗੁਰਦੁਆਰਾ, ਕੋਈ ਵੀ ਇਸ ਤਰ੍ਹਾਂ ਦੀ ਧਾਰਮਿਕ ਸੰਸਥਾ ਨੂੰ ਨੁਕਸਾਨ ਨਹੀਂ ਪਹੁੰਚਾਇਆ ਗਿਆ। ਜਦ ਕਿ ਹੁਣ ਤੁਸੀਂ ਦੇਖ ਸਕਦੇ ਹੋ ਫਿਰਕਾ ਪ੍ਰਸਤ ਸਰਕਾਰ ਸੈਂਟਰ ਦੇ ਵਿੱਚ ਕੀ ਕੁਝ ਹੋ ਰਿਹਾ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ ਸਾਡਾ ਆਪਣੀ ਪਾਰਟੀ ਦਾ ਸੈਮੀਨਾਰ, ਉਸ ਦੇ ਵਿੱਚ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ, ਹਾਈ ਕਮਾਂਡ ਹੈ, ਹਾਊਸ ਅਰੈਸਟ ਕਰ ਦਿੱਤਾ ਗਿਆ ਹੈ। ਤੁਸੀਂ ਦੱਸੋ ਇਹ ਕਿੱਥੇ ਦੀ ਜਮਹੂਰੀਅਤ ਹੈ? ਕੀ ਅਸੀਂ ਪੋਲੀਟੀਕਲ ਪਾਰਟੀ ਬਣਾ ਪਾਰਟੀ ਵੀ ਨਹੀਂ ਬਣਾ ਸਕਦੇ? ਸਾਨੂੰ ਕਾਨੂੰਨੀ ਹੱਕ ਮਿਲਿਆ ਹੋਇਆ ਹੈ। ਹਾਈ ਕੋਰਟ ਨੇ ਸਾਨੂੰ ਹੱਕ ਦਿੱਤਾ, ਸਾਡੇ ਹਾਈ ਕਮਾਂਡ ਨੇ ਹੱਕ ਦਿੱਤਾ, ਸੁਪਰੀਮ ਕੋਰਟ ਤੋਂ ਹੱਕ ਮਿਲਿਆ ਕਿ ਅਸੀਂ ਖਾਲਿਸਤਾਨ ਦੀ ਆਵਾਜ਼ ਉਠਾ ਸਕਦੇ ਹਾਂ। ਤੇ ਹੁਣ ਸਾਡੇ ਤੇ ਕਿਉਂ ਇਹ ਇਸ ਤਰ੍ਹਾਂ ਦੇ ਜ਼ਬਰ ਕਰਦੇ ਨੇ? ਅਸੀਂ ਕਿਸੇ ਨੂੰ ਕੁਝ ਕਹਿੰਦੇ ਹਾਂ? ਅਸੀਂ ਕਿਸੇ ਤੇ ਜ਼ੋਰ ਜ਼ਬਰਦਸਤੀ ਕੀਤੀ ਹੈ? ਤੁਹਾਡੇ ਕੋਲ ਸਾ- ਸਾਡੇ ਕੋਲ ਕੋਈ ਹਥਿਆਰ ਦਿਖਦਾ ਤੁਹਾਨੂੰ? ਅਸੀਂ ਅਮਨ ਸ਼ਾਂਤੀ ਨਾਲ ਬੈਠੇ ਹਾਂ, ਅਮਨ ਸ਼ਾਂਤੀ ਨਾਲ ਪ੍ਰੋਗਰਾਮ ਕਰਨਾ ਸੀ। ਸਾਡੇ ਇਹਨਾਂ ਨੇ ਪ੍ਰੋਗਰਾਮ ਦੇ ਵਿੱਚ ਵਿੰਝ ਪਾਤੀ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹ ਮੰਗ ਕਰਦੇ ਜੀ ਕਿ ਸ- ਜਾਂ ਤਾਂ ਸਾਨੂੰ ਇਹ ਦੱਸਣ ਵੀ ਸਾਡਾ ਪ੍ਰੋਗਰਾਮ ਇਹਨਾਂ ਨੇ ਕਿਉਂ ਰੋਕਿਆ ਹੈ। ਨਹੀਂ ਸਾਨੂੰ ਜਿਹੜਾ ਹੈਗਾ ਅੱਗੇ ਤੋਂ ਪਰਮਿਸ਼ਨ ਦੇਣ, ਅਸੀਂ ਸਾਡੇ ਜਿਵੇਂ ਹਾਈ ਕਮਾਂਡ ਜੋ ਸੈਟਲ ਕਰੇਗੀ ਨੈਕਸਟ ਡੇਟ, ਅਸੀਂ ਨੈਕਸਟ ਡੇਟ ਤੇ ਆਪਣਾ ਸੈਮੀਨਾਰ ਕਰ ਸਕੀਏ। ਅਸੀਂ ਦੱਸਣਾ ਚਾਹੁੰਦੇ ਹਾਂ ਸਾਰੇ ਸਾਰੀਆਂ ਜਮਾਤਾਂ ਨੂੰ ਕਿ ਖਾਲਿਸਤਾਨ ਕਿਸੇ ਦੇ ਅਗੇਂਸਟ ਨਹੀਂ ਹੈ, ਕਿਸੇ ਵਾਸਤੇ ਮਾੜਾ ਨਹੀਂ ਹੈ। ਉਹ ਉਹ ਪੰਜਾਬੀਆਂ ਦੇ ਫਾਇਦੇ ਵਾਸਤੇ ਹੈ।